ਬਠਿੰਡਾ STF ਵੱਲੋਂ ਵੱਡੀ ਕਾਰਵਾਈ। ਬਠਿੰਡਾ ਦੇ ਟਰਾਂਸਪੋਰਟ ਨਗਰ ਤੋਂ 260 ਗ੍ਰਾਮ ਹੈਰੋਇਨ ਅਤੇ 1350 ਨਸ਼ੀਲੀਆਂ ਗੋਲੀਆਂ ਸਮੇਤ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਵੀਰਵਾਰ ਨੂੰ 11 ਵਜੇ ਦੇ ਲਗਭਗ STF ਦੇ DSP Gurpreet Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ STF ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਟਰਾਂਸਪੋਰਟ ਨਗਰ ਤੋਂ 260 ਗ੍ਰਾਮ ਹੈਰੋਇਨ ਅਤੇ 1350 ਨਸ਼ੀਲੀਆਂ ਗੋਲੀਆਂ ਸਮੇਤ ਦੋ ਨੂੰ ਉਹਨਾਂ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੇ ਮੋਹਾਲੀ ਵਿਖੇ ਥਾਣਾ ਵਿਖੇ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਅਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਵੀ ਇਹਨਾਂ ਵੱਲੋਂ ਖੰਗਾਲੇ ਜਾਣਗੇ। ਅਸੀਂ ਦਿਖਾ ਰਹੇ ਹਾਂ, ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਅਤੇ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ STF ਵੱਲੋਂ ਰਿਮਾਂਡ ਹਾਸਲ ਕੀਤਾ ਜਾਵੇਗਾ।
ਕੱਲ੍ਹ ਮਿਤੀ 28/8/2024 ਨੂੰ ਮਾਨਯੋਗ AIG ਸਾਹਿਬ ਸਰ ਜਤਿੰਦਰਪਾਲ ਸਿੰਘ ਮੰਡ, ਉਹਨਾਂ ਦੀ ਰਹਿਨੁਮਾਈ ਹੇਠ ASI Rajpal Singh, ਉਸ ਦੇ ਨਾਲ ਜਿਹੜੀ ਟੀਮ ਹੌਲਦਾਰ ਜਸਵੀਰ ਸਿੰਘ, ਹੌਲਦਾਰ ਜਤਿੰਦਰਪਾਲ ਸਿੰਘ ਤੇ ਅੰਗਰੇਜ਼ ਰਾਮ, ਇਹਨਾਂ ਵੱਲੋਂ ਵਹੀਕਲ ਨੰਬਰ ਸਰਕਾਰੀ ਗੱਡੀ PB 02 0767 ਤੇ ਚੈਕਿੰਗ ਵਾ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ, ਨਸ਼ੀਲੇ ਵਸਤੂਆਂ ਦੀ ਤਲਾਸ਼ ਵਿੱਚ ਇਹ NFL ਜਿਹੜੇ ਗੇਟ ਨੰਬਰ 1 ਕੋਲ ਖੜ੍ਹੇ ਸੀਗੇ, ਜੋ ਉਸ ਤੋਂ ਬਾਅਦ ਇਹ ਟਰਾਂਸਪੋਰਟ ਨਗਰ ਗਏ ਤਾਂ ਉੱਥੇ ਦਰੱਖਤ ਦੇ ਥੱਲੇ ਦੋ ਨੌਜਵਾਨ ਸ਼ੱਕੀ ਹਾਲਤ 'ਚ ਬੈਠੇ ਦਿਖਾਈ ਦਿੱਤੇ, ਜਿਨ੍ਹਾਂ ਦੇ ਨਾਮ, ਇੱਕ ਦਾ ਨਾਮ ਸੀ ਗੁਰਪ੍ਰੀਤ ਸਿੰਘ ਉਰਫ ਢਾਲੂ ਪੁੱਤਰ ਗੁਰਜੰਟ ਸਿੰਘ, ਦੂਸਰਾ ਨਾਮ ਸੀ ਸੁਖਜੀਤ ਸਿੰਘ ਉਰਫ ਤੋਤੀ ਪੁੱਤਰ ਗੁਰਤੇਜ ਸਿੰਘ, ਜਿਹੜੇ ਕਿ ਪਿੰਡ ਭਾਗੀ ਬਾਂਦਰ ਦੇ ਰਹਿਣ ਵਾਲੇ ਸੀਗੇ। ਤੇ ਜੋ ਡਿਊਰਿੰਗ ਸਰਚ ਇਹਨਾਂ ਪਾਸੋਂ 260 ਗ੍ਰਾਮ ਹੀਰੋਇਨਸ ਬਰਾਮਦ ਹੋਈ। ਇਸ ਤੋਂ ਇਲਾਵਾ ਇਹਨਾਂ ਕੋਲੋਂ 1350 ਨਸ਼ੀਲੀਆਂ ਗੋਲੀਆਂ ਐਲਪਰਾਜੋਲਮ ਬਰਾਮਦ ਹੋਈਆਂ, ਜੋ ਇਸ ਸੰਬੰਧੀ ਜਿਹੜੀ FIR ਹੈ, ਮੁਕੱਦਮਾ ਨੰਬਰ 130 ਮਿਤੀ 28/8/2024 ਅੰਡਰ ਸੈਕਸ਼ਨ 21C, 22C NDPS act, ਥਾਣਾ STF sector 79 Mohali ਦਰਜ ਰਜਿਸਟਰ ਕੀਤਾ, ਜੋ ਦੋਸ਼ੀਆਂ ਦੀ ਪੁੱਛਗਿੱਛ ਜਾਰੀ ਹੈ, ਜਿਨ੍ਹਾਂ ਨੂੰ ਅੱਜ ਅਸੀਂ ਪੇਸ਼ ਕੋਰਟ 'ਚ ਕਰਾਂਗੇ। ਕੋਰਟ 'ਚ ਰਿਮਾਂਡ ਲੈਣ ਤੋਂ ਬਾਅਦ ਅੱਗੇ ਫਰਦਰ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਇਹਨਾਂ ਦਾ ਕੋਈ ਪਹਿਲਾਂ ਕੋਈ ਮੁਕੱਦਮੇ ਹੈ ਜੀ?
ਇਹਨਾਂ ਤੇ ਜਿਹੜਾ ਗੁਰਪ੍ਰੀਤ ਸਿੰਘ ਉਰਫ ਢਾਲੂ ਹੈ, ਇਹਦੇ ਖਿਲਾਫ ਦੋ ਮੁਕੱਦਮੇ NDPS ਦੇ ਪਹਿਲਾਂ ਵੀ ਦਰਜ ਨੇ, ਜਿਹੜੇ ਕਿ ਮੁਕੱਦਮਾ ਨੰਬਰ 332 ਮਿਤੀ 24/10/2023 ਨੂੰ ਰਜਿਸਟਰਡ ਹੋਇਆ ਸੀ STF 'ਚ, ਤੇ ਇੱਕ ਮੁਕੱਦਮਾ ਨੰਬਰ 89 ਮਿਤੀ 21/4/2024 ਨੂੰ 21 NDPS PS Talwandi Sabo ਦਰਜ ਹੋਇਆ ਸੀ। ਇਸ ਤੋਂ ਇਲਾਵਾ ਦੋ ਮੁਕੱਦਮੇ ਹੋਰ ਨੇ ਇਹਨਾਂ ਦੇ ਖਿਲਾਫ, ਬਟ ਉਹ ਲੜਾਈ ਝਗੜੇ ਦੇ ਮੁਕੱਦਮੇ ਥਾਣਾ ਤਲਵੰਡੀ ਸਾਬੋ ਦਰਜ ਰਜਿਸਟਰਡ।
ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਇਸ ਤਰ੍ਹਾਂ ਲਗਾਤਾਰ ਫਿਰ ਵੀ ਹਟ ਨਹੀਂ ਰਹੇ?
ਸਾਡੀਆਂ ਟੀਮਾਂ ਲਗਾਤਾਰ ਏਅਰ 'ਚ ਰਹਿੰਦੀਆਂ ਨੇ। ਜੋ ਅਸੀਂ ਜਿਵੇਂ ਵੀ ਸਾਨੂੰ ਕੁਝ ਪਤਾ ਲੱਗਦਾ ਨਸ਼ਾ ਤਸਕਰ ਬਾਰੇ, ਤਾਂ ਅਸੀਂ ਪੂਰੇ ਅਲਰਟ ਹੋ ਕੇ ਅਸੀਂ ਪਿੱਛੇ ਲੱਗਦੇ ਹਾਂ ਤੇ ਹਰ ਹਾਲਤ 'ਚ ਅਸੀਂ ਉਹਨਾਂ ਨੂੰ ਫੜਾਂਗੇ ਤੇ ਰਿਕਵਰੀ ਵੀ ਕਰਾਂਗੇ।